ਬਾਰਿਸ਼ ਜ਼ੋਰ ਦੀ ਲੱਗ ਰਹੀ ਹੈ, ਲੇਕਿਨ ਸੇਵਾਦਾਰ ਬੜੇ ਤਨਦੇਹੀ ਨਾਲ ਸੇਵਾ ਕਰ ਰਹੇ। ਦੇਖੋ ਸਿਮਰੀ ਸੇਵਾ ਕਰਨ ਦਾ ਜਜ਼ਬਾਤ, ਜਜ਼ਬੇ ਹਨ ਸੇਵਾ ਕਰਨ ਦੇ।
ਸਤਿ ਸ਼੍ਰੀ ਅਕਾਲ ਜੀ ਸੁਖਦੇਵ ਜੀ, ਬਹੁਤ ਬਹੁਤ ਤੁਹਾਡਾ ਇੱਥੇ ਆਉਣ ਨੂੰ ਧੰਨਵਾਦ, ਸ਼ੁਕਰਾਨਾ, ਕਿਉਂਕਿ ਚੰਗੀ ਗੱਲ ਹੈ ਘਰਾਂ ਤੱਕ ਪਹੁੰਚਾਉਣੀ ਅੱਜ ਕੱਲ੍ਹ ਔਖਾ ਹੋ ਗਿਆ, ਨੈਗੇਟਿਵਿਟੀ ਛੇਤੀ ਪਹੁੰਚਦੀ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਇਲਾਕੇ ਦਾ, ਅਹ ਗੁੱਜਰ ਭਾਈਚਾਰੇ ਦਾ, ਬਹੁਤ ਤਕੜੀ ਸੇਵਾ ਆ, ਕਿਉਂਕਿ ਅੱਜ ਕੱਲ੍ਹ ਇੱਕ ਝੰਡੇ ਤੇ ਇਕੱਠੇ ਹੋਣੇ ਬਹੁਤ ਔਖੇ ਆ, ਪਰ ਬੱਚੇ ਇਹ ਭਾਈਚਾਰਾ ਸਾਰਾ ਹੋ ਗਿਆ। ਇਹ ਸੰਦੀਪ ਭੈਣ ਫਗਵਾੜੇ ਤੋਂ ਆ, ਜਿਮ ਟ੍ਰੇਨਰ ਆ, ਤੇ ਟਿੰਨੂ ਵੀਰਾ, ਹੋਰ ਮਹਾਰਾਜ ਸਰਵਨ ਦਾਸ ਦੇ ਬੜੀ ਸਾਹਿਬ ਤੋਂ ਸੰਗਤ ਆਈ ਹੋਈ ਆ, ਉਹ ਲੱਗੇ ਹੋਏ ਆ, ਹੋਰ ਮੇਰੇ ਭਰਾ ਸਾਧਪੁਰੋਂ ਆਏ ਹੋਏ ਆ, ਸਾਰਿਆਂ ਦਾ ਇੱਥੇ ਜੀ ਆਇਆਂ ਨੂੰ ਬਾਈ ਬਹੁਤ ਸ਼ੁਕਰਾਨਾ ਹੈ। ਸਾਰੇ ਸੇਵਾ ਭਾਵਨਾ ਨਾਲ ਲੱਗੇ ਹੋਏ ਆ, ਬਸ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ। ਜਿਹੜੇ ਘਰਾਂ 'ਚ ਬੈਠੇ ਆ ਬਈ, ਤੁਹਾਡੇ ਲਈ ਮੈਸੇਜ ਆ, ਆਓ ਸੇਵਾ ਜ਼ਰੂਰ ਕਰੋ। ਬਾਕੀ ਬਿੱਟੂ ਵੀਰਾ, ਸਾਰਿਆਂ ਨੂੰ ਵਧੀਆ ਸੁਨੇਹਾ ਆ ਰਿਹਾ, ਸਾਰੇ ਪਹੁੰਚ ਰਹੇ ਆ।
ਬਹੁਤ ਮੈਂ ਤਾਂ ਇਹੀ ਕਹਿ ਸਕਦਾ, ਮੈਂ ਤਾਂ ਇਸ ਸੰਗਤ ਦਾ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਸਾਡੀ ਅਪੀਲ ਨੂੰ ਸਵੀਕਾਰ ਕੀਤਾ ਤੇ ਸਾਡੇ ਦੁੱਖ ਦੀ ਘੜੀ ਵਿੱਚ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਹੈ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਆਈ ਸੰਗਤ, ਬਾਬਾ ਸਰਵਨ ਦਾਸ ਡੇਰੇ ਤੋਂ ਵੱਡੀ ਸੰਗਤ ਹੈ। ਉੱਥੇ ਡੇਰਾ ਟਿੱਬੀ ਸਾਹਿਬ ਬਾਬਾ ਸੱਗੀ ਰਾਮ ਜੀ ਦੀ ਸੰਗਤ ਵੱਡੇ ਰੂਪ ਦੇ ਵਿੱਚ ਜਿਹੜੀ ਸੇਵਾ ਲਈ ਰੋਜ਼ ਪੁੱਜਦੀ ਹੈ। ਮੈਂ ਇਹਨਾਂ ਦਾ ਮੰਦ ਇਲਾਕਾ ਇਹਨਾਂ ਦਾ ਦੇਣ ਕਦੇ ਨਹੀਂ ਦੇ ਸਕਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।